ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ ਡੇਲੀ ਨਵੀਂ ਕਹਾਣੀ ਸੁਣਨ ਦੇ ਲਈ, ਨਵੀਂ ਅਪਡੇਟ ਦੇ ਲਈ। ਅੱਜ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਇੱਕ ਪਿੰਡ ਵਿੱਚ ਇੱਕ ਨਾਰਮਲ ਜਿਹੜਾ ਹਿੰਦੂ ਪਰਿਵਾਰ ਰਹਿੰਦਾ ਹੈ, ਉਹ ਦੋਨੋਂ ਜੀ ਤੇ ਉਹਨਾਂ ਦੀ ਇੱਕ ਬੇਟੀ ਆ 2 ਸਾਲ ਦੀ, ਜਿਹਦਾ ਨਾਮ ਜੈਸਿਕਾ, ਤੇ ਜਿਹੜੀ ਉਹ ਔਰਤ ਆ ਉਸ ਦਾ ਨਾਮ ਰੀਤੂ ਆ ਤੇ ਉਹਦੇ ਹਸਬੈਂਡ ਦਾ ਨਾਮ ਸੰਦੀਪ ਸਿੰਘ ਆ। ਸੰਦੀਪ ਹੁਣ ਕਿ ਜਿਹੜਾ ਆਪਦਾ ਘਰ ਦਾ ਗੁਜ਼ਾਰਾ ਉਹਦੀ ਇੱਕ ਛੋਟੀ ਜਿਹੀ ਵੈਲਡਿੰਗ ਦੀ ਸ਼ਾਪ ਆ, ਉਸੇ ਤੋਂ ਹੀ ਚਲਾਉਂਦਾ ਤੇ ਉਹ ਆਪਦੀ ਵਾਈਫ ਦੇ ਤੇ ਆਪਦੀ ਬੇਟੀ ਦੇ ਸਾਰੇ ਸੁਪਨੇ ਪੂਰੇ ਕਰਦਾ। ਬੜੀ ਸੋਹਣੀ ਜ਼ਿੰਦਗੀ ਲੰਘ ਰਹੀ ਆ। ਅਚਾਨਕ ਜਿਹੜਾ ਸੰਦੀਪ ਆ ਉਹ ਆਪਦੀ ਵਰਕਸ਼ਾਪ ਤੋਂ, ਦੁਕਾਨ ਤੋਂ ਵਾਪਸ ਆਉਂਦਾ ਤਾਂ ਦੇਰ ਰਾਤ ਨੂੰ ਉਹਦਾ ਅਚਾਨਕ ਐਕਸੀਡੈਂਟ ਹੁੰਦਾ, ਜਿਹਦੇ ਵਿੱਚ ਉਹਦੀ ਲੱਤ ਟੁੱਟ ਜਾਂਦੀ ਆ। ਹੁਣ ਉਹ ਮੰਜੇ ਤੇ ਬੈਠ ਜਾਂਦਾ। ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਖਾਣ ਪੀਣ ਦਾ ਰਾਸ਼ਨ ਲਿਆਉਣਾ, ਘਰ ਨੂੰ ਚਲਾਉਣਾ ਮੁਸ਼ਕਲ ਹੋ ਜਾਂਦਾ। ਹੁਣ ਜਿਹੜੀ ਰੀਤੂ ਆ ਉਹ ਆਪਦੇ ਪਤੀ ਦੀ ਬਹੁਤ ਕੇਅਰ ਕਰਦੀ ਆ। ਉਹਦੇ ਕੋਲੇ ਜਿੰਨੀ ਵੀ ਸੇਵਿੰਗ ਮਨੀ ਹੁੰਦੀ ਆ, ਸਾਰੀ ਆਪਦੇ ਪਤੀ ਦੇ ਇਲਾਜ ਤੇ ਕਰਵਾ ਦਿੰਦੀ ਆ। ਇਲਾਜ ਵੀ ਮਹਿੰਗਾ ਚੱਲਦਾ। ਉਹਦੀ ਲੱਤ ਦੇ ਉੱਪਰ ਪਲਸਤਰ ਲੱਗਿਆ ਹੁੰਦਾ। ਲੱਤ ਲਈ ਡਾਕਟਰ ਆਪਰੇਸ਼ਨ ਲਈ ਰੈਕਮੈਂਡ ਕਰਦੇ ਆ ਵੀ ਤੁਸੀਂ ਇਹਦਾ ਆਪਰੇਸ਼ਨ ਕਰਵਾ ਲਓ, ਲੇਕਿਨ ਜਿਹੜਾ ਸੰਦੀਪ ਆ ਉਹ ਕਹਿੰਦਾ ਕਿ ਡਾਕਟਰ ਸਾਹਿਬ, ਹਜੇ ਨਾ ਮੇਰੇ ਕੋਲੇ ਪੈਸੇ ਧੇਲਿਆਂ ਦੀ ਘਾਟ ਆ, ਥੋੜ੍ਹੇ ਟਾਈਮ ਨੂੰ ਮੈਂ ਲੋਕਾਂ ਤੋਂ ਪੈਸੇ ਲੈਣੇ ਆ, ਉਹ ਮਿਲ ਜਾਣਗੇ, ਉਨੀ ਦੇਰ ਤੁਸੀਂ ਮੇਰੇ ਲੱਤ ਦਾ ਜਿਹੜਾ ਪਲਾਸਟਰ ਆ ਵੈਸੇ ਕਰ ਦਿਓ, ਤਾਂ ਕਿ ਹੋ ਸਕਦਾ ਵੀ ਵੈਸੇ ਸਿੰਪਲ ਪਲਾਸਟਰ ਨਾਲ ਵੀ ਮੇਰੀ ਲੱਤ ਨੂੰ ਆਰਾਮ ਆ ਜਾਵੇ। ਡਾਕਟਰ ਕਹਿੰਦਾ ਠੀਕ ਆ। ਤਾਂ ਉਹ ਜਿਹੜੀ ਉਹਦੀ ਲੱਤ ਆ ਉਹਦੇ 'ਚ ਗੰਭੀਰ ਸੱਟ ਹੁੰਦੀ ਆ, ਤਾਂ ਹੌਲੀ ਹੌਲੀ ਜਿਹੜੀ ਲੱਤ ਆ ਉੱਪਰੋਂ ਪਲਾਸਟਰ ਲੱਗਿਆ ਹੁੰਦਾ, ਵਿੱਚੋਂ ਗਲਣੀ, ਹੱਡੀ ਗਲਣੀ ਸ਼ੁਰੂ ਹੋ ਜਾਂਦੀ ਆ। ਹੁਣ ਸੰਦੀਪ ਨੂੰ ਦਰਦ ਤੋਂ ਕੋਈ ਰਾਹਤ ਨਹੀਂ ਮਿਲਦੀ, ਦਰਦ ਬਹੁਤ ਤੇਜ਼ ਹੁੰਦਾ। ਤੇ ਉਹਦੀ ਵਾਈਫ ਆ ਰੀਤੂ, ਨਾਲੇ ਤਾਂ ਬੱਚੀ ਨੂੰ ਸਾਂਭਦੀ ਆ, ਨਾਲੇ ਆਪਦੇ ਪਤੀ ਨੂੰ ਸਾਂਭਦੀ ਆ। ਐਡੀ ਸਟਰਗਲ ਭਰੀ ਲਾਈਫ ਚੱਲ ਪੈਂਦੀ ਆ ਉਹਦੀ। ਤਾਂ ਹੁਣ ਦੂਜੇ ਪਾਸੇ ਸੰਦੀਪ ਵੀ ਸੋਚਦਾ ਵੀ ਕਿੱਥੋਂ ਪੈਸੇ ਆਉਣ ਜਿਹਦੇ ਨਾਲ ਮੈਂ ਇਲਾਜ ਕਰਾਵਾਂ। ਹੁਣ ਉਹਦਾ ਇੱਕ ਦੋਸਤ ਆ ਜਿਹਦਾ ਨਾਮ ਰਾਹੁਲ ਆ। ਉਹ ਉਹਦਾ ਦੋਸਤ ਹਰ ਦੁੱਖ ਸੁੱਖ ਵਿੱਚ ਉਹਦੇ ਨਾਲ ਹੁੰਦਾ, ਪੜ੍ਹਿਆ ਵੀ ਇਕੱਠੇ ਆ ਉਹ, ਤੇ ਨਾਲ ਹੀ ਉਹਨੇ ਹਰ ਦੁੱਖ ਸੁੱਖ ਵਿੱਚ ਉਹਦਾ ਸਾਥ ਦਿੱਤਾ ਹੁੰਦਾ। ਹੁਣ ਰਾਹੁਲ ਜਿਹੜਾ ਸੰਦੀਪ ਦਾ ਪਤਾ ਲੈਣ ਲਈ ਆਉਂਦਾ ਤੇ ਉਹ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਦਾ ਤੇ ਉਹ ਪੁੱਛਦਾ ਵੀ ਸੰਦੀਪ, ਮੈਂ ਤੇਰੇ ਨਾਲ ਹਮੇਸ਼ਾ ਖੜ੍ਹਾ ਤੇ ਤੂੰ ਵੀ ਮੇਰਾ ਕਦੇ ਸਾਥ ਨਹੀਂ ਛੱਡਿਆ, ਤੂੰ ਅੱਜ ਦੱਸ ਮੈਨੂੰ ਤੈਨੂੰ ਕਿਸ ਚੀਜ਼ ਦੀ ਲੋੜ ਆ? ਸੰਦੀਪ ਅੱਖਾਂ ਭਰ ਕੇ ਕਹਿੰਦਾ ਵੀ ਰਾਹੁਲ, ਮੈਂ ਤੇਰੇ ਤੋਂ ਕੁਛ ਮੰਗਣਾ ਨਹੀਂ ਸੀ ਚਾਹੁੰਦਾ, ਪਰ ਇਸ ਟਾਈਮ ਨਾ ਸਾਡੇ ਘਰ ਵਿੱਚ ਰਾਸ਼ਨ ਦੀ ਵੀ ਕਮੀ ਆ ਤੇ ਮੇਰਾ ਵੀ ਇਲਾਜ ਚੱਲ ਰਿਹਾ, ਤੈਨੂੰ ਪਤਾ ਵੀ ਮੇਰਾ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਚੱਲ ਰਿਹਾ, ਤੇਰੀ ਭਰਜਾਈ ਵੀ ਬਹੁਤ ਔਖੇ ਦਿਨ ਕੱਟ ਰਹੀ ਆ, ਤੇ ਕਿਉਂ ਨਾ ਤੂੰ ਸਾਡੀ 1 ਲੱਖ ਰੁਪਏ ਵਿੱਚ ਮਦਦ ਕਰ ਦੇਂਗਾ? ਤੇ ਰਾਹੁਲ ਹੱਥ ਫੜ ਕੇ ਕਹਿੰਦਾ, ਯਾਰ ਦੱਸ, ਯਾਰੀ ਦਾ ਵਾਸਤਾ ਦਿੰਨਾ, ਤੇ ਇਹ ਗੱਲ ਕੋਈ ਕਹਿਣ ਵਾਲੀ ਆ? ਕਹਿੰਦਾ ਤੂੰ ਮੈਨੂੰ ਉਦੋਂ ਦਾ ਹੀ ਦੱਸਦਾ, ਉਦਣ ਹੀ ਤੇਰਾ ਮੈਂ ਆਪਰੇਸ਼ਨ ਕਰਵਾ ਦਿੰਦਾ। ਤੇ ਸੰਦੀਪ ਖੁਸ਼ ਹੋ ਜਾਂਦਾ, ਖੁਸ਼ੀ ਦੇ ਹੰਝੂ ਕੇਰਦਾ ਅੱਖਾਂ 'ਚੋਂ, ਕਹਿੰਦਾ ਯਾਰ ਹੋਵੇ ਤਾਂ ਤੇਰੇ ਵਰਗਾ ਹੋਵੇ।
ਰਾਹੁਲ ਕਹਿੰਦਾ, ਬਸ ਕੱਲ੍ਹ ਦੀ ਵੇਟ ਕਰ, ਕੱਲ੍ਹ ਨੂੰ ਤੇਰਾ ਆਪਰੇਸ਼ਨ ਵੀ ਕਰਾਉਣ ਲਈ ਡਾਕਟਰ ਕੋਲ ਚੱਲਾਂਗੇ। ਤੇਰੇ ਘਰ ਮੈਂ ਅੱਜ ਹੀ ਸਾਰਾ ਰਾਸ਼ਨ ਸੁੱਟ ਕੇ ਜਾਣਾ, ਤੂੰ ਕਿਸੇ ਚੀਜ਼ ਦੀ ਜਿੰਨਾ ਚਿਰ ਤੂੰ ਮੰਜੇ ਤੇ ਪਿਆ ਚਿੰਤਾ ਨਹੀਂ ਕਰਨੀ। ਸੰਦੀਪ ਕਹਿੰਦਾ, ਠੀਕ ਆ। ਹੁਣ ਰਾਹੁਲ ਸ਼ਾਮ ਨੂੰ ਜਿਹੜਾ ਰਾਸ਼ਨ ਆ ਉਹ ਸਾਰਾ ਲਿਆ ਕੇ ਸੰਦੀਪ ਦੀ ਵਾਈਫ ਨੂੰ ਦਿੰਦਾ ਕਿ ਭਰਜਾਈ, ਇਹ ਰਾਸ਼ਨ ਲਿਆਂਦਾ, ਤੁਸੀਂ ਇਹਨੂੰ ਵਰਤੋ। ਦੂਜੇ ਪਾਸੇ ਉਹ ਦੂਜੇ ਦਿਨ ਸੰਦੀਪ ਦੀ ਵਾਈਫ ਨੂੰ ਨਾਲ ਲੈ ਕੇ ਡਾਕਟਰ ਕੋਲ ਜਾਂਦੇ ਆ ਤੇ ਡਾਕਟਰ ਨੂੰ ਕਹਿੰਦੇ ਆ ਕਿ ਤੁਸੀਂ ਜਿਹੜਾ ਇਹਦਾ ਆਪਰੇਸ਼ਨ ਆ ਜਲਦੀ ਤੋਂ ਜਲਦੀ ਕਰੋ, ਉਹਦੀ ਹੱਡੀ ਗਲ ਰਹੀ ਆ, ਇਹ ਮੇਰਾ ਦੋਸਤ ਆ, ਇਹਦੇ ਘਰ ਦਾ ਗੁਜ਼ਾਰਾ ਮੁਸ਼ਕਲ ਚੱਲ ਰਿਹਾ, ਜਿੰਨਾ ਜਲਦੀ ਹੋ ਸਕੇ ਇਹ ਤੁਰਨ ਫਿਰਨ ਜੋਗਾ ਹੋ ਜੇ। ਤਾਂ ਸੰਦੀਪ ਕਹਿੰਦਾ ਵੀ ਇਹੋ ਜਿਹਾ ਦੋਸਤ ਰੱਬ ਸਭ ਨੂੰ ਦੇਵੇ। ਚਲੋ ਜੀ, ਡਾਕਟਰ ਇਲਾਜ ਸ਼ੁਰੂ ਕਰ ਦਿੰਦੇ ਆ। ਘਰ ਵਿੱਚ ਜੋ ਵੀ ਰਾਸ਼ਨ ਪਾਣੀ ਆ ਉਹ ਜਿਹੜਾ ਰਾਹੁਲ ਆ ਉਹ ਸੰਦੀਪ ਦੀ ਵਾਈਫ ਨੂੰ ਲਿਆ ਕੇ ਦਿੰਦਾ। ਸੰਦੀਪ ਦੀ ਵਾਈਫ ਜਿਹੜੀ ਕਿ ਰੀਤੂ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ ਤੇ ਏਜ ਦੀ ਵੀ ਛੋਟੀ ਹੁੰਦੀ ਆ। ਹੁਣ ਰਾਹੁਲ ਕਿਤੇ ਨਾ ਕਿਤੇ ਉਹ ਜਦੋਂ ਹੀ ਉਹਨਾਂ ਦੇ ਘਰ ਆਉਂਦਾ ਜਾਂਦਾ ਤਾਂ ਉਹ ਰੀਤੂ ਵੱਲ ਨਜ਼ਰ ਰੱਖਦਾ ਵੀ ਇਹਦਾ ਹਸਬੈਂਡ ਤਾਂ ਹੌਸਪੀਟਲ ਪਿਆ ਨਾ, ਇਹ ਘਰ ਵਿੱਚ ਇਕੱਲੀ ਆ, ਕਿੰਨੀ ਜਵਾਨ ਆ, ਸੋਹਣੀ ਸੁਨੱਖੀ ਆ। ਪਰ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਨਹੀਂ, ਮੇਰਾ ਦੋਸਤ ਆ, ਇਹਦੇ ਘਰ ਵਾਲਾ ਜਿਹੜਾ ਹਨਾ, ਮੈਂ ਯਾਰ ਮਾਰ ਨਹੀਂ ਕਰ ਸਕਦਾ। ਤੇ ਦੂਜੇ ਪਾਸੇ ਤੀਜਾ ਦਿਨ ਹੁੰਦਾ ਤਾਂ ਤੀਜੇ ਦਿਨ ਘਰ ਦੇ ਵਿੱਚ ਪਾਣੀ ਦੀ ਕੋਈ ਸੁਵਿਧਾ ਨਹੀਂ ਹੁੰਦੀ ਤੇ ਜਿਹੜੀ ਰੀਤੂ ਆ ਉਹ ਬਾਹਰੋਂ ਨਾ, ਬਾਹਰ ਨਲਕਾ ਲੱਗਿਆ ਪਿੰਡੋਂ ਬਾਹਰ, ਉਹਦੇ ਤੋਂ ਪਾਣੀ ਭਰਨ ਲਈ ਜਾਂਦੀ ਆ। ਤੇ ਜਦੋਂ ਉਹ ਪਾਣੀ ਭਰਦੀ ਆ ਤਾਂ ਉੱਥੇ ਉਹਨੂੰ ਰਾਹੁਲ ਆਉਂਦਾ ਜਾਂਦਾ ਮਿਲ ਜਾਂਦਾ। ਕਹਿੰਦਾ, ਭਰਜਾਈ ਤੂੰ ਇੱਥੇ? ਕਹਿੰਦੀ, ਹਾਂ ਵੀ ਮੈਂ ਪਾਣੀ ਲੈਣ ਆਈ ਸੀ ਰਾਹੁਲ। ਤੇ ਕਹਿੰਦਾ, ਓਹੋ, ਤੇਰੀ ਵੀ ਕੋਈ ਜ਼ਿੰਦਗੀ ਆ। ਕਹਿੰਦਾ, ਤੂੰ ਤਾਂ ਫਸ ਗਈ ਸੰਦੀਪ ਨਾਲ ਵਿਆਹ ਕਰਾ ਕੇ, ਮੇਰੇ ਵਰਗੇ ਨਾਲ ਵਿਆਹੀ ਹੁੰਦੀ ਤਾਂ ਸਾਰੀ ਉਮਰ ਐਸ਼ ਕਰਦੀ। ਤਾਂ ਇੰਨਾ ਸੁਣ ਕੇ ਰਾਹੁਲ ਅੱਗੇ ਲੰਘ ਜਾਂਦਾ ਤੇ ਰੀਤੂ ਘਰ ਆ ਜਾਂਦੀ ਆ। ਹੁਣ ਰੀਤੂ ਆ ਕੇ ਸੋਚਦੀ ਆ, ਉਹ ਉਸ ਕੰਪਲੀਮੈਂਟ ਦੇ ਉੱਪਰ ਪੂਰਾ ਧਿਆਨ ਦਿੰਦੀ ਆ ਤੇ ਕਿਤੇ ਨਾ ਕਿਤੇ ਉਹਦੀ ਨਿਗਾਹ ਰਾਹੁਲ ਤੇ ਜਾਂਦੀ ਆ ਵੀ ਹਾਂ, ਕਿੰਨਾ ਸੋਹਣਾ ਆ, ਇਹਨੇ ਮੈਨੂੰ ਕਿੰਨਾ ਖੁਸ਼ ਰੱਖਣਾ ਸੀ। ਉਸੇ ਤਰ੍ਹਾਂ ਚੱਲਦਾ ਰਹਿੰਦਾ। ਸੰਦੀਪ ਦਾ ਆਪਰੇਸ਼ਨ ਹੋ ਜਾਂਦਾ, ਸੰਦੀਪ ਛੁੱਟੀ ਲੈ ਕੇ ਘਰ ਆ ਜਾਂਦਾ। ਰਾਹੁਲ ਦਾ ਉਹਨਾਂ ਘਰੇ ਆਉਣਾ ਜਾਣਾ ਵੱਧ ਜਾਂਦਾ ਕਿਉਂਕਿ ਸੰਦੀਪ ਦੀ ਦਵਾਈ ਫੜਾ ਕੇ ਜਾਣੀ। ਹੁਣ ਰਾਹੁਲ ਕੀ ਹੋ ਜਾਂਦਾ, ਸੰਦੀਪ ਕੋਲ ਤਾਂ ਘੱਟ ਬੈਠਦਾ ਤੇ ਸਿੱਧਾ ਹੀ ਉਹ ਸੰਦੀਪ ਦੀ ਵਾਈਫ ਕੋਲੇ ਕੋਈ ਵੀ ਰਾਸ਼ਨ ਫੜਾਉਣ ਜਾਂਦਾ, ਸੰਦੀਪ ਨੂੰ ਹੈਲੋ ਹਾਈ ਕਰਕੇ ਮੁੜ ਜਾਂਦਾ। ਜਿਹੜੀ ਰੀਤੂ ਆ ਉਹ ਵੀ ਰਾਹੁਲ ਦੇ ਨਾਲ ਜ਼ਿਆਦਾ ਖੁੱਲ੍ਹ ਰਹੀ ਆ, ਉਹਨੂੰ ਚਾਹ ਪਾਣੀ ਫੜਾਉਣਾ, ਉਹਦੇ ਕੋਲ ਬੈਠੇ ਰਹਿਣਾ। ਤੇ ਜਿਹੜਾ ਸੰਦੀਪ ਆ ਉਹਨੂੰ ਇਹ ਗੱਲ ਦਿਖ ਰਹੀ ਆ ਵੀ ਮੈਨੂੰ ਕੁਛ ਠੀਕ ਨਹੀਂ ਲੱਗਦਾ ਵੀ ਇਹਨਾਂ ਦੋਨਾਂ ਵਿੱਚ। ਫਿਰ ਉਹ ਕਹਿੰਦਾ, ਨਹੀਂ ਯਾਰ, ਵੀ ਮੈਂ ਤਾਂ ਮੰਜੇ ਤੇ ਪਿਆ, ਮੇਰੇ ਨਾਲ ਰੋਜ਼ ਮੇਰਾ ਦੋਸਤ ਕੀ ਗੱਲ ਕਰੇ, ਉਹਨੇ ਤਾਂ ਆ ਕੇ ਆਪਦੀ ਭਰਜਾਈ ਨੂੰ ਸਮਾਨ ਫੜਾਉਣਾ ਹੀ ਆ, ਵੀ ਮੈਂ ਹੀ ਗਲਤ ਸੋਚੀ ਜਾਂਦਾ। ਚਲੋ, ਕਾਫੀ ਟਾਈਮ ਐਂ ਲੰਘਦਾ ਜਾਂਦਾ ਤੇ ਇੱਕ ਦਿਨ ਕੀ ਹੁੰਦਾ ਕਿ ਜਿਹੜਾ ਰਾਹੁਲ ਆ ਨਾ, ਉਹ ਸੰਦੀਪ ਦੀ ਵਾਈਫ ਨੂੰ ਕਹਿੰਦਾ ਕਿ ਦੇਖੋ ਵੀ ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਮੈਂ ਤੁਹਾਡੀ ਮਦਦ ਕਿਉਂ ਕਰ ਰਿਹਾ? ਉਹ ਕਹਿੰਦੀ, ਨਹੀਂ, ਮੈਨੂੰ ਨਹੀਂ ਪਤਾ ਵੀ ਕਿਉਂ ਕਰ ਰਿਹਾ। ਕਹਿੰਦਾ, ਸਿਰਫ ਇਸੇ ਕਰਕੇ ਕਰ ਰਿਹਾ ਕਿ ਤੁਸੀਂ ਮੈਨੂੰ ਬਹੁਤ ਪਸੰਦ ਹੋ।
ਮੈਂ ਤੁਹਾਨੂੰ ਪਿਆਰ ਕਰਦਾ, ਕੀ ਤੁਸੀਂ ਮੈਨੂੰ ਪਸੰਦ ਕਰਦੇ ਹੋ? ਤਾਂ ਰੀਤੂ ਹਾਂ ਦੇ ਵਿੱਚ ਸਿਰ ਹਿਲਾਉਂਦੀ ਆ, ਕਹਿੰਦੀ ਹਾਂ, ਕਿਉਂਕਿ ਉਹਨੂੰ ਹੁਣ ਪਤਾ ਲੱਗ ਚੁੱਕਾ ਵੀ ਉਹਦਾ ਪਤੀ ਆ ਜਿਹੜਾ, ਉਹਦੀ ਲੱਤ ਕੱਟੀ ਜਾ ਰਹੀ ਆ, ਲੱਤ ਦਾ ਜ਼ਖਮ ਠੀਕ ਨਹੀਂ ਹੋ ਰਿਹਾ, ਉਹ ਹੁਣ ਇੱਕ ਤਰ੍ਹਾਂ ਦਾ ਅਪਾਹਜ ਹੋ ਗਿਆ, ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਤੇ ਕਹਿੰਦੀ ਰਾਹੁਲ ਨੂੰ ਕਹਿੰਦੀ ਵੀ ਹਾਂ ਵੀ ਮੈਨੂੰ ਵੀ ਲਾਈਫ 'ਚ ਸਾਥੀ ਦੀ ਲੋੜ ਆ, ਇਸ ਤਰ੍ਹਾਂ ਦੀ ਜ਼ਿੰਦਗੀ, ਨਰਕ ਭਰੀ ਜ਼ਿੰਦਗੀ ਨਾਲ ਮੈਂ ਕਿਵੇਂ ਜ਼ਿੰਦਗੀ ਗੁਜ਼ਾਰੂੰਗੀ, ਜੇ ਉਹ, ਹੈ ਨਾ। ਤਾਂ ਦੋਨਾਂ ਵਿੱਚ ਜਿਹੜਾ ਇੱਕ ਪਿਆਰ ਦੀ ਤਾਰ ਆ, ਉਹ ਜੁੜ ਜਾਂਦੀ ਆ। ਤਾਂ ਹੁਣ ਦੋਨੋਂ ਜਾਣੇ ਆਪਸ 'ਚ ਫੋਨ 'ਤੇ ਗੱਲਾਂ ਬਾਤਾਂ ਕਰਦੇ ਆ ਤੇ ਜਿਹੜੀ ਰੀਤੂ ਆ ਨਾ, ਉਹ ਸੰਦੀਪ ਵੱਲੋਂ ਪਿੱਛੇ ਹਟ ਜਾਂਦੀ ਆ। ਪਹਿਲਾਂ ਤਾਂ ਉਹ ਸੰਦੀਪ ਦਾ ਬਹੁਤ ਜ਼ਿਆਦਾ, ਆਪਦੀ ਬੇਟੀ ਦਾ ਵੀ ਧਿਆਨ ਰੱਖਦੀ ਆ। ਹੁਣ ਉਹ ਸੰਦੀਪ ਨੂੰ ਬਸ ਸਾਰਾ ਦਿਨ ਸਿਰਫ ਰੋਟੀ ਪਾਣੀ ਖਵਾਉਣ ਤੋਂ ਬਿਨਾਂ ਉਹਦੀ ਕੋਈ ਕੇਅਰ ਨਹੀਂ ਕਰਦੀ। ਹੌਲੀ ਹੌਲੀ ਉਹਦਾ ਜਿਹੜਾ ਰੁਝਾਨ ਆ ਨਾ ਸਾਰਾ, ਉਹ ਰਾਹੁਲ ਵੱਲ ਚਲਾ ਜਾਂਦਾ। ਇੱਕ ਦਿਨ ਰਾਹੁਲ ਉਹਨਾਂ ਦੇ ਘਰ ਆਉਂਦਾ ਇੱਕ ਪੇਪਰ ਲੈ ਕੇ, ਤਾਂ ਉਹ ਪੇਪਰ ਲਿਆ ਕੇ ਸੰਦੀਪ ਕੋਲੇ ਰੱਖਦਾ ਤੇ ਸੰਦੀਪ ਨੂੰ ਕਹਿੰਦਾ ਕਿ ਇਹਦੇ 'ਤੇ ਤੂੰ ਸਾਈਨ ਕਰ ਦੇ। ਤੇ ਉਹ ਜਿਹੜਾ ਸੰਦੀਪ ਆ, ਉਹ ਘੱਟ ਪੜ੍ਹਿਆ ਲਿਖਿਆ ਹੁੰਦਾ ਵਿਚਾਰਾ, ਤਾਂ ਉਹ ਸੋਚਦਾ ਤਾਂ ਜ਼ਰੂਰ ਆ, ਪਰ ਉਹ ਕਹਿੰਦਾ ਕਿ ਇਹ ਮੇਰਾ ਦੋਸਤ ਆ, ਇਹ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦਾ ਨਾ। ਤਾਂ ਉਹ ਸਾਈਨ ਕਰਵਾ ਲੈਂਦਾ ਤੇ ਸਾਈਨ ਕਰਵਾ ਕੇ ਤੇ ਅੰਦਰੋਂ ਜਿਹੜੀ ਰੀਤੂ ਆ, ਉਹ ਲਾਲ ਸੂਟ ਪਾ ਕੇ, ਹਾਰ ਸ਼ਿੰਗਾਰ ਲਾ ਕੇ ਬਾਹਰ ਨਿਕਲਦੀ ਆ। ਤੇ ਜਿਹੜਾ ਸੰਦੀਪ ਹੁੰਦਾ, ਉਹ ਦੇਖ ਰਿਹਾ ਹੁੰਦਾ ਵੀ ਇਹਨੂੰ ਕੀ ਹੋ ਗਿਆ ਅਚਾਨਕ, ਇਹ ਨਵਾਂ ਸੂਟ ਪਾ ਕੇ ਕਿੱਧਰ ਚੱਲੀ ਆ। ਤੇ ਰਾਹੁਲ ਕਹਿੰਦਾ ਕਿ ਚੱਲ ਸੰਦੀਪ, ਹੁਣ ਤੇਰੇ ਤਲਾਕ ਹੋ ਚੁੱਕੇ ਆ ਇਹਦੇ ਨਾਲੋਂ, ਤੇ ਚੱਲ ਰੀਤੂ, ਆਪਾਂ ਇੱਥੋਂ ਚੱਲੀਏ। ਜਿਹੜਾ ਸੰਦੀਪ ਆ, ਉਹ ਵਿਚਾਰਾ ਹੈਰਾਨ ਹੁੰਦਾ, ਉਹਨੂੰ ਝਟਕਾ ਲੱਗਦਾ ਵੀ ਇਹਦੇ ਮੇਰੇ ਨਾਲੋਂ ਤਲਾਕ ਕਿਵੇਂ ਹੋ ਗਏ। ਤਾਂ ਉਹ ਕਹਿੰਦਾ ਕਿ ਆਹ ਦੇਖ ਪੇਪਰ, ਜਿਹੜੇ ਤੂੰ ਹੁਣੇ ਸਾਈਨ ਕੀਤੇ ਆ, ਡਿਵੋਰਸ ਪੇਪਰ ਹੀ ਸੀਗੇ। ਤਾਂ ਜਿਹੜਾ ਸੰਦੀਪ ਆ, ਉਹ ਬਸ ਵਿਚਾਰਾ ਲਾਵਾਰਸ ਹੁੰਦਾ, ਸੌਰੀ, ਬੇਵੱਸ ਹੁੰਦਾ, ਉਹ ਕੁਛ ਕਰ ਨਹੀਂ ਸਕਦਾ ਹੁੰਦਾ ਸਿਰਫ ਰੋਣ ਤੋਂ ਬਿਨਾਂ। ਉਹ ਆਪਦੀ ਧੀ ਨੂੰ ਗਲ ਲਾ ਕੇ ਰੋਣ ਲੱਗ ਜਾਂਦਾ ਤੇ ਜਿਹੜੀ ਰੀਤੂ ਆ, ਪੂਰੀ ਬੇਸ਼ਰਮੀ ਤਾਣ ਕੇ ਉੱਥੋਂ ਰਾਹੁਲ ਦਾ ਹੱਥ ਫੜ ਕੇ ਚਲੀ ਜਾਂਦੀ ਆ। ਤਾਂ ਰਾਹੁਲ ਆ ਕਹਿੰਦਾ, ਹੁਣ ਆਪਾਂ ਕਿਤੇ ਦੂਰ ਇਕੱਲੇ ਰਵਾਂਗੇ, ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਤੈਨੂੰ ਐਸ਼ ਜ਼ਿੰਦਗੀ 'ਚ ਪੂਰੀ ਐਸ਼ ਕਰਾਊਂਗਾ। ਦੋਨੋਂ ਜਾਣੇ ਘਰੋਂ ਜਾਂਦੇ ਆ ਤੇ ਕਿਤੇ ਦੂਰ ਸ਼ਹਿਰ ਚਲੇ ਜਾਂਦੇ ਆ। ਦੂਰ ਸ਼ਹਿਰ ਵਿੱਚ ਜਾ ਕੇ ਇੱਕ ਛੋਟੇ ਜਿਹੇ ਘਰ ਦਾ ਦਰਵਾਜ਼ਾ ਰਾਹੁਲ ਜਾ ਕੇ ਖੋਲ੍ਹਦਾ, ਉੱਥੇ ਐਂਟਰੀ ਹੁੰਦੀ ਆ ਤੇ ਉੱਥੇ ਜਾ ਕੇ ਜਿਹੜੀ ਰੀਤੂ ਆ ਦੇਖਦੀ ਆ, ਇੱਕ ਕਿਚਨ ਆ, ਇੱਕ ਰੂਮ ਆ, ਤੇ ਉਹ ਬੜੀ ਹੈਰਾਨੀ ਨਾਲ ਦੇਖਦੀ ਆ। ਕਹਿੰਦੀ ਕਿ ਰਾਹੁਲ, ਇਹ ਘਰ ਤਾਂ ਬਹੁਤ ਛੋਟਾ, ਇਹਦੇ ਵਿੱਚ ਆਪਾਂ ਕਿਵੇਂ ਰਵਾਂਗੇ? ਉਹ ਕਹਿੰਦਾ, ਕੋਈ ਗੱਲ ਨਹੀਂ, ਤੈਨੂੰ ਲੈ ਕੇ ਆਇਆ, ਤੈਨੂੰ ਘਰ ਵੀ ਬਣਾ ਕੇ ਦਊਂਗਾ, ਆਪਾਂ ਦੋਨੇ ਜਾਣੇ ਰਲ ਕੇ ਘਰ ਬਣਾਵਾਂਗੇ, ਜ਼ਿੰਦਗੀ ਵਿੱਚ ਕਾਮਯਾਬ ਹੋਵਾਂਗੇ, ਇੱਕ ਦੂਜੇ ਦਾ ਸਾਥ ਦੇਵਾਂਗੇ। ਹੁਣ ਰੀਤੂ ਫਿਰ ਤੋਂ ਉਹਦੇ ਵਲਵਲੇ 'ਚ ਆ ਜਾਂਦੀ ਆ, ਕਹਿੰਦੀ ਕਿ ਹਾਂ ਠੀਕ ਆ, ਵੀ ਇਹ ਮੈਨੂੰ ਸੱਚਮੁੱਚ ਪਿਆਰ ਕਰਦਾ ਹੈ ਨਾ, ਮੇਰੀਆਂ ਰੀਝਾਂ ਬਾਰੇ ਸੋਚ ਰਿਹਾ। ਤੇ 2-3 ਦਿਨ ਲੰਘਦੇ ਆ ਤੇ ਉਹ ਰੀਤੂ ਆ ਜਿਹੜੀ ਕਹਿੰਦੀ ਕਿ ਰਾਹੁਲ, ਆਪਾਂ ਵਿਆਹ ਕਦੋਂ ਕਰਾਉਣਾ? ਤੂੰ ਮੇਰੇ ਨਾਲ ਵਿਆਹ ਕਰਾ। ਰਾਹੁਲ ਕਹਿੰਦਾ, ਤੈਨੂੰ ਲੈ ਕੇ ਆਇਆ, ਤੇਰੇ ਨਾਲ ਵਿਆਹ ਵੀ ਕਰਾਊਂਗਾ। ਕਹਿੰਦੀ, ਨਹੀਂ, ਪਰ 3 ਦਿਨ ਤਾਂ ਪਹਿਲਾਂ ਹੋ ਗਏ ਆ ਤੇ ਜੇ ਕੋਈ 19-21 ਗੱਲ ਹੋ ਗਈ ਤਾਂ ਆਪਣੇ ਤੇ ਕੋਈ ਐਲੀਗੇਸ਼ਨ ਲੱਗ ਗਿਆ ਵੀ ਆਪਾਂ ਬਿਨਾਂ ਵਿਆਹ ਤੋਂ ਦੋਨੇ ਇਕੱਠੇ ਰਹਿ ਰਹੇ ਆ। ਕਹਿੰਦਾ, ਮੇਰੇ ਹੁੰਦਿਆਂ ਤੈਨੂੰ ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਹੁਣ 3 ਦਿਨ ਬੀਤਦੇ ਆ ਤੇ 3 ਦਿਨ ਬਾਅਦ ਸ਼ਾਮ ਨੂੰ ਨਾ ਜਿਹੜਾ ਰਾਹੁਲ ਆ, ਉਹ ਗਰੋਸਰੀ ਰਾਸ਼ਨ ਲੈਣ ਦੇ ਲਈ ਘਰੋਂ ਬਾਹਰ ਜਾਂਦਾ। ਜਦੋਂ ਉਹ ਬਾਹਰ ਚਲਾ ਜਾਂਦਾ ਤਾਂ ਉਹਦੇ ਘਰ ਦਾ ਦਰਵਾਜ਼ਾ ਖੜਕਦਾ, ਅੰਦਰ ਰੀਤੂ ਆ ਤੇ ਦੋ ਕਾਫੀ ਉਮਰ ਦੇ ਜਿਹੜੇ ਬੰਦੇ ਆ, ਲਫੰਡਰ ਟਾਈਪ, ਉਹ ਦਰਵਾਜ਼ਾ ਖੜਕਾਉਂਦੇ ਆ। ਰੀਤੂ ਕਹਿੰਦੀ, ਹਾਂਜੀ ਕੌਣ? ਤਾਂ ਉਹ ਦਰਵਾਜ਼ੇ ਨੂੰ ਧੱਕਾ ਮਾਰ ਕੇ ਅੰਦਰ ਆ ਜਾਂਦੇ ਆ ਤੇ ਉਹ ਦੇਖਦੀ ਆ, ਉਹ ਕਹਿੰਦੀ, ਤੁਸੀਂ ਕੌਣ ਆ? ਕਹਿੰਦਾ, ਸਾਨੂੰ ਦੱਸਣ ਦੀ ਲੋੜ ਨਹੀਂ ਵੀ ਅਸੀਂ ਕੌਣ ਆ, ਸਾਨੂੰ ਤੇਰੇ ਘਰ ਵਾਲੇ ਨੇ ਭੇਜਿਆ। ਉਹ ਕਹਿੰਦੀ, ਮੇਰੇ ਘਰ ਵਾਲਾ? ਕਹਿੰਦੀ, ਮੇਰੇ ਘਰ ਵਾਲਾ ਸੰਦੀਪ ਤੁਹਾਨੂੰ ਕਿਵੇਂ ਜਾਣਦਾ? ਉਹ ਕਹਿੰਦੇ, ਸੰਦੀਪ ਨੂੰ ਨਹੀਂ ਅਸੀਂ ਜਾਣਦੇ, ਰਾਹੁਲ ਜਿਹੜਾ ਤੇਰਾ ਪਤੀ ਆ, ਉਹਨੇ ਸਾਨੂੰ ਭੇਜਿਆ। ਉਹ ਕਹਿੰਦੀ, ਅੱਛਾ, ਕਿਉਂ ਭੇਜਿਆ? ਕਹਿੰਦੇ, ਤੈਨੂੰ ਦੱਸਦੇ ਆ ਵੀ ਅਸੀਂ ਕਿਉਂ ਭੇਜਿਆ ਨਾ। ਇੰਨਾ ਕਹਿ ਕੇ ਉਹ ਰੀਤੂ ਦੇ ਨਾਲ ਹੱਥੋਂ ਪਾਈ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਉਹਨੂੰ ਇੰਨੀ ਬੁਰੀ ਤਰ੍ਹਾਂ ਨੋਚਦੇ ਆ, ਉਹਦਾ ਰੇਪ ਕੀਤਾ ਜਾਂਦਾ ਤੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ ਆ ਤੇ ਉਹਨੂੰ ਪੂਰੀ ਤਰ੍ਹਾਂ ਜ਼ਖਮੀ ਕਰਕੇ ਉਹ ਧਰਤੀ ਜ਼ਮੀਨ ਦੇ ਉੱਪਰ ਧੱਕਾ ਮਾਰ ਕੇ ਸਿੱਟ ਕੇ ਉੱਥੋਂ ਚਲੇ ਜਾਂਦੇ ਆ ਤੇ ਕਹਿੰਦੇ ਆ ਵੀ ਤੇਰੇ ਘਰ ਵਾਲੇ ਨੇ ਸਾਡੇ ਤੋਂ 40,000 ਰੁਪਈਆ ਲਿਆ ਇਸ ਬਦਲੇ। ਤੇ ਉਹ ਜਿਹੜੀ ਰੀਤੂ ਆ, ਉਹ ਉੱਠ ਕੇ ਬੇਹੋਸ਼ੀ ਦੀ ਹਾਲਤ ਵਿੱਚ ਸੰਦੀਪ ਨੂੰ ਤੇ ਆਪਦੀ ਬੇਟੀ ਜੈਸਿਕਾ ਨੂੰ ਚੀਕਾਂ ਮਾਰ-ਮਾਰ ਕੇ ਯਾਦ ਕਰਦੀ, ਇੰਨਾ ਰੋ ਰਹੀ ਆ, ਕਹਿੰਦੀ ਵੀ ਰਾਹੁਲ ਨੇ ਇਹ ਮੇਰੇ ਨਾਲ ਕੀ ਕੀਤਾ। ਹੁਣ ਦੂਜੇ ਦਿਨ ਰਾਹੁਲ ਵਾਪਸ ਆਉਂਦਾ ਤਾਂ ਉਹ ਪੁੱਛਦੀ ਆ ਗੁੱਸੇ ਵਿੱਚ ਵੀ ਤੂੰ ਮੇਰੇ ਨਾਲ ਐਂ ਕਿਉਂ ਕੀਤਾ? ਉਹ ਕਹਿੰਦਾ, ਕੀ ਕੀਤਾ ਮੈਂ? ਕਹਿੰਦਾ, ਮੈਂ ਤੇਰੇ ਨਾਲ ਕੁਛ ਨਹੀਂ ਕੀਤਾ, ਤੂੰ ਆਪਦੀ ਅਕਲ ਤੇ ਪਰਦਾ ਪਾਇਆ। ਕਹਿੰਦਾ, ਜਿਹੜਾ ਤੂੰ ਆਪਦੇ ਪਤੀ ਦੀ ਤੇ ਆਪਦੇ ਬੱਚੇ ਦੀ ਨਹੀਂ ਹੋ ਸਕੀ, ਮੇਰੀ ਤੂੰ ਕਿਵੇਂ ਹੋ ਜਾਏਂਗੀ? ਕਹਿੰਦਾ, ਜਿਹੜਾ ਤੈਨੂੰ ਮੈਂ ਡਿਵੋਰਸ ਪੇਪਰ ਦਿਖਾਇਆ ਸੀ ਨਾ, ਉਹ ਡਿਵੋਰਸ ਪੇਪਰ ਨਹੀਂ ਸੀ, ਉਹ ਤੁਹਾਡੀ ਦੁਕਾਨ ਦੇ ਤੇ ਘਰ ਦੇ ਪੇਪਰ ਸੀਗੇ। ਉਹ ਹੁਣ ਸਾਰੀਆਂ ਚੀਜ਼ਾਂ ਦਾ ਮੈਂ ਮਾਲਕ ਆ। ਹੁਣ ਤੇਰੇ ਘਰ ਵਾਲਾ ਵੀ ਧੱਕੇ ਖਾਊਗਾ ਤੇ ਤੂੰ ਵੀ ਧੱਕੇ ਖਾਏਂਗੀ। ਤਾਂ ਇੰਨਾ ਸੁਣ ਕੇ ਜਿਹੜੀ ਰੀਤੂ ਆ, ਉਹ ਹੋਰ ਚਿੱਲਾ ਉੱਠਦੀ ਆ ਤੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਆ ਵੀ ਇਹ ਮੈਂ ਕੀ ਕਰ ਬੈਠੀ। ਹੁਣ ਇੱਕ ਆਦਮੀ ਫੇਰ ਉਸੇ ਘਰ ਵਿੱਚ ਆਉਂਦਾ, ਰਾਹੁਲ ਉਹਨੂੰ ਕਮਰੇ 'ਚ ਰੀਤੂ ਕੋਲੇ ਜਾਣ ਦਾ ਇਸ਼ਾਰਾ ਕਰਦਾ। ਰੀਤੂ ਆਪਦੇ ਆਪ ਨੂੰ ਬਚਾਉਂਦੀ ਹੋਈ ਉੱਥੋਂ ਕਮਲਿਆਂ ਵਾਂਗੂ ਅੰਦਰੋਂ ਧੱਕਾ ਮਾਰ ਕੇ ਨਿਕਲਦੀ ਆ ਤੇ ਗਲੀਆਂ ਵੱਲ ਨੂੰ ਭੱਜ ਪੈਂਦੀ ਆ। ਜਦੋਂ ਗਲੀਆਂ 'ਚ ਭੱਜਦੀ ਆ ਤਾਂ 2-3 ਦਿਨ ਇਸੇ ਤਰ੍ਹਾਂ ਉਹ ਸ਼ਹਿਰਾਂ ਦੀਆਂ ਸੜਕਾਂ 'ਤੇ ਘੁੰਮਦੀ ਘੁੰਮਦੀ ਇੰਨੀ ਮੈਂਟਲੀ ਅਪਸੈਟ ਹੋ ਜਾਂਦੀ ਆ, ਦਿਮਾਗੀ ਤੌਰ 'ਤੇ ਉਹ ਇੱਕ ਪਾਗਲ ਬਣ ਜਾਂਦੀ ਆ।
ਐਈਂ ਗਲੀਆਂ 'ਚ ਘੁੰਮਦੀ ਆ, ਪਾਟੇ ਕੱਪੜੇ ਆ, ਖੁੱਲ੍ਹੇ ਵਾਲ ਆ, ਜਿੱਥੋਂ ਕਿਤੋਂ ਰੋਟੀ ਮੰਗ ਕੇ ਮਿਲਦੀ ਆ, ਉੱਥੋਂ ਖਾ ਲੈਂਦੀ ਆ। ਉਹਦੀ ਹਾਲਤ ਇੰਨੀ ਤਰਸਯੋਗ ਬਣ ਚੁੱਕੀ ਆ ਵੀ ਉਹਨੂੰ ਜ਼ਿੰਦਗੀ ਵਿੱਚ ਇੱਕ ਅਜਿਹਾ ਧੱਕਾ ਲੱਗਿਆ ਜਿਹਨੇ ਉਹਦਾ ਜੀਵਨ ਦਾ ਪੂਰਾ ਪਲਟਾ ਮਾਰਤਾ। ਪੂਰੀ ਤਰ੍ਹਾਂ ਦਿਮਾਗੀ ਤੌਰ 'ਤੇ ਪਰੇਸ਼ਾਨ ਹੋ ਗਈ, ਪਾਗਲ ਹੋ ਗਈ। ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਮੈਂ ਅੱਗੇ ਜ਼ਿੰਦਗੀ 'ਚ ਕੀ ਕਰੂੰਗੀ, ਪਰ ਉਹ ਆਪਦੇ ਆਪ 'ਤੇ ਸ਼ਰਮਸ਼ਾਰ ਆ ਵੀ ਮੈਂ ਸੰਦੀਪ ਕੋਲੇ ਵਾਪਸ ਨਹੀਂ ਜਾ ਸਕਦੀ, ਕਿਉਂਕਿ ਉਹ ਇਸ ਗਲਤੀ ਲਈ ਮੈਨੂੰ ਕਦੇ ਮਾਫ ਨਹੀਂ ਕਰੂਗਾ। ਪਰ ਉਹ ਆਪਦੀ ਬੇਟੀ ਨੂੰ ਤੇ ਆਪਦੇ ਪਤੀ ਨੂੰ ਯਾਦ ਕਰ ਕਰਕੇ ਸੜਕਾਂ 'ਤੇ ਰਾਤ ਨੂੰ ਪਈ ਇਕੱਲੀ ਚੀਕਾਂ ਮਾਰ ਮਾਰ ਰੋਂਦੀ ਆ ਤੇ ਲੋਕ ਕਹਿੰਦੇ ਆ ਕਿ ਪਾਗਲ ਔਰਤ ਕਿਵੇਂ ਤੁਰੀ ਫਿਰਦੀ ਆ। ਲੋਕ ਇਹਨੂੰ 1-2 ਰੁਪਏ ਦਾਨ ਵਜੋਂ ਦਿੰਦੇ ਆ, ਰੋਟੀ ਦਿੰਦੇ ਆ। ਇਸੇ ਤਰ੍ਹਾਂ ਇੱਕ ਦਿਨ ਉਹ ਤੁਰਦੀ ਤੁਰਦੀ ਆਪਦੇ ਪਿੰਡ ਪਹੁੰਚਦੀ ਆ ਤੇ ਸੋਚਦੀ ਆ 7-8 ਸਾਲ ਬਾਅਦ ਵੀ ਕਿਉਂ ਨਾ ਮੈਂ ਆਪਦੀ ਬੇਟੀ ਵੇਖ ਕੇ ਆਵਾਂ, ਉਹ ਕਿਹੋ ਜਿਹੀ ਬਣ ਗਈ ਆ, ਕੀ ਸੰਦੀਪ ਹੈਗਾ ਕਿ ਮਰ ਗਿਆ ਕਿ ਕਿਵੇਂ ਆ। ਐ ਗਲੀਆਂ 'ਚ ਤੁਰਦੀ ਤੁਰਦੀ ਆਪਦੇ ਉਸ ਪਿੰਡ ਪਹੁੰਚ ਜਾਂਦੀ ਆ। ਜਦੋਂ ਪਹੁੰਚਦੀ ਆ ਤਾਂ ਉਹ ਆਪਦੇ ਘਰ ਦਾ ਦਰਵਾਜ਼ਾ ਖੜਕਾਉਂਦੀ ਆ, ਤਾਂ ਉਹਦੇ ਘਰ ਦੇ ਅੰਦਰੋਂ ਇੱਕ ਔਰਤ ਨਿਕਲਦੀ ਆ, ਸੋਹਣੀ ਸੁਨੱਖੀ, ਤੇ ਮਗਰ ਹੀ ਉਹਦੇ ਇੱਕ ਬੇਟੀ ਹੁੰਦੀ ਆ 10-12 ਸਾਲ ਦੀ। ਜਦੋਂ ਉਹ ਦੇਖਦੀ ਆ ਤੇ ਉਹ ਬੱਚੀ ਨੂੰ ਕਹਿੰਦੀ ਆ ਕਿ ਬੇਟੇ, ਮੇਰੀ ਗੱਲ ਸੁਣ। ਉਹ ਬੱਚੀ ਭੱਜ ਕੇ ਆਉਂਦੀ ਆ, ਕਹਿੰਦੀ, ਹਾਂ ਆਂਟੀ। ਤਾਂ ਕਹਿੰਦੀ, ਮੈਨੂੰ ਬਹੁਤ ਭੁੱਖ ਲੱਗੀ ਆ, ਮੈਨੂੰ ਰੋਟੀ ਲਿਆ ਦੇ। ਉਹ ਬੱਚੀ ਜਾ ਕੇ ਆਪਦੀ ਮਾਂ ਦੀਆਂ ਲੱਤਾਂ ਨੂੰ ਚੁੰਬੜ ਕੇ ਕਹਿੰਦੀ, ਮੰਮਾ ਦੇਖੋ, ਇੱਕ ਨਾ ਬਹੁਤ ਗੰਦੀ ਔਰਤ ਆਈ ਆ ਤੇ ਉਹ ਰੋਟੀ ਮੰਗਦੀ ਪਈ ਆ। ਜਦੋਂ ਉਹ ਇਹ ਸ਼ਬਦ ਰੀਤੂ ਸੁਣਦੀ ਆ ਤਾਂ ਉਹਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਵੀ ਮੇਰੀ ਜੰਮੀ ਧੀ ਮੈਨੂੰ ਗੰਦੀ ਔਰਤ ਕਹਿ ਰਹੀ ਆ ਨਾ। ਤਾਂ ਕਹਿੰਦੀ ਆ ਕਿ ਮੰਮਾ, ਉਹਨੂੰ ਰੋਟੀ ਦੇ ਆਈਏ, ਉਹ ਵਿਚਾਰੀ ਭੁੱਖੀ ਹੋਣੀ ਆ। ਤੇ ਉਹਦੀ ਮਾਂ ਕਹਿੰਦੀ ਆ, ਠੀਕ ਆ ਪੁੱਤ। ਮਾਂ ਚੁੱਕ ਕੇ ਐਡੀ ਵੱਡੀ ਕੁੜੀ ਨੂੰ ਲਾਡ ਕਰਦੀ ਆ ਤੇ ਕਹਿੰਦੀ ਆ ਕਿ ਜਾ ਰੋਟੀ ਦੇ ਕੇ ਆ। ਹੁਣ ਰੀਤੂ ਦੇਖ ਰਹੀ ਆ ਵੀ ਇਹ ਉਹੀ ਜੈਸਿਕਾ ਮੇਰੀ ਬੇਟੀ ਆ, ਪਰ ਇਹ ਔਰਤ ਕੌਣ ਆ, ਇੰਨਾ ਪਿਆਰ ਕਰ ਰਹੀ ਆ ਮੇਰੀ ਬੇਟੀ ਨੂੰ। ਰੋਟੀ ਲੈ ਕੇ ਵਾਪਸ ਚਲੀ ਜਾਂਦੀ ਆ ਤਾਂ ਉਸ ਗਲੀ ਚੋਂ ਨਿਕਲਦੀ ਆ ਆਪਦੇ ਘਰ ਵਾਲੀ ਚੋਂ। ਤਾਂ ਜਦੋਂ ਗਲੀ ਚੋਂ ਨਿਕਲਦੀ ਆ ਤਾਂ ਸਾਹਮਣੇ ਇੱਕ ਤੇਜ਼ ਬਹੁਤ ਵੱਡੀ ਗੱਡੀ ਆਉਂਦੀ ਆ, ਜਿਹਦੀਆਂ ਲਾਈਟਾਂ ਉਹਦੀਆਂ ਅੱਖਾਂ 'ਚ ਵੱਜਦੀਆਂ ਨੇ ਤੇ ਉਹ ਗੱਡੀ ਨੂੰ ਵੇਖ ਕੇ ਹੈਰਾਨ ਹੁੰਦੀ ਆ। ਜਦੋਂ ਦੇਖਦੀ ਆ ਕਿ ਉਹ ਗੱਡੀ ਦੇ ਵਿੱਚ ਸੰਦੀਪ ਹੁੰਦਾ ਤੇ ਉਹ ਹੈਰਾਨ ਹੋ ਜਾਂਦੀ ਆ ਵੀ ਇਹ ਸੰਦੀਪ ਇੰਨਾ ਸੋਹਣਾ ਸੁਨੱਖਾ ਕਿਵੇਂ ਬਣ ਗਿਆ, ਤੰਦਰੁਸਤ ਕਿਵੇਂ ਹੋ ਗਿਆ। ਤੇ ਉਹਦੀ ਹਾਲਤ ਰੀਤੂ ਦੀ ਇੰਨੀ ਬਦਲ ਚੁੱਕੀ ਆ ਪਾਗਲਾਂ ਵਾਲੀ ਕਿ ਸੰਦੀਪ ਉਹਨੂੰ ਪਹਿਚਾਣ ਨਹੀਂ ਪਾਉਂਦਾ। ਤੇ ਅੱਗੇ ਤੁਰਦੀ ਆ, ਸੰਦੀਪ ਦੀ ਗੱਡੀ ਪਿੱਛੇ ਲੰਘ ਜਾਂਦੀ ਆ। ਜਾਂਦੀ ਜਾਂਦੀ ਨੂੰ ਇੱਕ ਪਿੰਡ ਦੇ ਬਾਹਰ ਇੱਕ ਅੱਧਖੜ ਉਮਰ ਦੀ ਔਰਤ ਮਿਲਦੀ ਆ ਤੇ ਕਹਿੰਦੀ ਆ ਕਿ ਹਾਂ ਭੈਣੇ, ਤੂੰ ਕਿੱਧਰ ਫਿਰਦੀ ਆ? ਕਹਿੰਦੀ, ਕੁਛ ਨਹੀਂ ਭੈਣੇ, ਕਰਮਾਂ ਦੀ ਮਾਰੀ ਮੰਗਦੀ ਫਿਰਦੀ ਆ। ਕਹਿੰਦੀ, ਭੈਣੇ, ਤੇਰੀ ਆਵਾਜ਼ ਤਾਂ ਮੈਨੂੰ ਸੁਣੀ ਸੁਣੀ ਲੱਗਦੀ ਆ। ਕਹਿੰਦੀ, ਨਹੀਂ। ਫਿਰ ਉਹ ਪੁੱਛਦੀ ਆ ਵੀ ਆਹ ਜਿਹੜਾ ਤੁਹਾਡੇ ਪਿੰਡ ਵਿੱਚ ਸੰਦੀਪ ਨਾਮ ਦਾ ਮੁੰਡਾ ਸੀ, ਇਹਦੀ ਲੱਤ ਵੱਢੀ ਗਈ ਸੀ ਐਕਸੀਡੈਂਟ 'ਚ, ਤੇ ਇਹ ਤੰਦਰੁਸਤ ਕਿਵੇਂ ਹੋਇਆ ਤੇ ਕਿਵੇਂ ਬਚਿਆ? ਕਹਿੰਦੀ, ਭੈਣੇ ਪੁੱਛ ਨਾ, ਇਹਦੇ ਘਰ ਵਾਲੀ ਤਾਂ ਇਹਦੇ ਨਾਲ ਬਹੁਤ ਮਾੜੀ ਕਰ ਗਈ ਸੀ। ਵਿਚਾਰਾ ਜ਼ਿੰਦਗੀ ਦੇ ਬਹੁਤ ਮਾੜੇ ਸਫ਼ਰ 'ਚੋਂ ਲੰਘਿਆ। ਇੰਨੀ ਬਦਕਾਰ ਔਰਤ ਰੱਬ ਜ਼ਿੰਦਗੀ 'ਚ ਕਿਸੇ ਨੂੰ ਨਾ ਦੇਵੇ, ਕਿਸੇ ਦੇ ਘਰ ਨਾ ਆਵੇ। ਕਹਿੰਦੀ, ਜਿਹੜਾ ਇਹਦੇ ਘਰ ਵਾਲੀ ਕਰਕੇ ਗਈ ਆ, ਉਹ ਰੱਬ ਦੁਸ਼ਮਣ ਨਾਲ ਵੀ ਨਾ ਕਰੇ। ਪਰ ਇਹ ਦੇਖ ਕਿ ਉਹ ਔਰਤ ਇਹਦੀ ਜ਼ਿੰਦਗੀ ਵਿੱਚੋਂ ਗਈ ਤਾਂ ਇਹਦੀ ਜ਼ਿੰਦਗੀ ਸਵਰਗ ਬਣ ਗਈ ਜਾਣ ਮਗਰੋਂ। ਕਹਿੰਦੀ, ਉਹ ਹੁਣ ਜਿਹਦੇ ਨਾਲ ਵਿਆਹਿਆ, ਉਹ ਲੜਕੀ ਇਹਨੂੰ ਇੱਕ ਸੋਸ਼ਲ ਮੀਡੀਆ ਤੇ ਮਿਲੀ ਤੇ ਉਹ ਲੜਕੀ ਨੇ ਕਿਹਾ ਕਿ ਮੇਰਾ ਭਾਈ ਨਹੀਂ ਆ, ਜਿਸ ਦਾ ਕੋਈ ਭਾਈ ਨਹੀਂ ਸੀ ਤੇ ਉਹਦੀ ਘਰ ਵਾਲੀ ਨੇ ਉਹਦੇ ਨਾਲ ਵਿਆਹ ਕਰਵਾ ਕੇ ਆਪਦੇ ਪਿਓ ਦੀ ਜ਼ਮੀਨ ਜਾਇਦਾਦ ਦਾ, ਸਾਰੇ ਕਾਸੇ ਦਾ ਸੰਦੀਪ ਨੂੰ ਵਾਰਸ ਬਣਾਇਆ। ਤੇ ਸੰਦੀਪ ਦੀ ਬੱਚੀ ਦੀ ਵੀ ਕਹਿੰਦੀ ਪਿਛਲੇ 7-8 ਸਾਲ ਤੋਂ ਮਾਂ ਜਿੰਨੀ ਕੇਅਰ ਕਰ ਰਹੀ ਆ। ਉਸਦੀ ਬੱਚੀ ਨੂੰ ਇਹ ਨਹੀਂ ਪਤਾ ਕਿ ਮੇਰੀ ਮਾਂ ਹੋਰ ਸੀ। ਤਾਂ ਕਹਿੰਦੀ ਕਿ ਸੰਦੀਪ ਉਹਦੇ ਪਿਓ ਦੇ ਬਿਜ਼ਨਸ ਨੂੰ ਬਹੁਤ ਚੰਗੀ ਤਰ੍ਹਾਂ ਸਾਂਭ ਰਿਹਾ ਤੇ ਸੰਦੀਪ ਦਾ ਇਲਾਜ ਵੀ ਪੂਰੀ ਤਰ੍ਹਾਂ ਵਧੀਆ ਹੋਇਆ, ਉਹ ਪੂਰਾ ਤੰਦਰੁਸਤ ਆ, ਉਹਦੀ ਜ਼ਿੰਦਗੀ ਬਹੁਤ ਖੁਸ਼ਹਾਲ ਆ। ਜਦੋਂ ਇਹ ਸਾਰੀਆਂ ਗੱਲਾਂ ਸੁਣਦੀ ਆ ਰੀਤੂ, ਤਾਂ ਰੋਂਦੀ ਹੋਈ ਮੂੰਹ ਢੱਕ ਕੇ ਉੱਥੋਂ ਅੱਗੇ ਤੁਰਦੀ ਆ ਤੇ ਕਹਿੰਦੀ ਆ ਕਿ ਮਾੜੀ ਕਿਸਮਤ ਮੇਰੀ ਸੀ, ਜਿਹੜੀ ਨੇ ਮੈਂ ਸੰਦੀਪ ਵਰਗੇ ਹੀਰੇ ਬੰਦੇ ਨੂੰ ਗਵਾਇਆ ਸੀ।